ਸਭ ਨੂੰ ਪਤਾ ਹੈ ਕਿ ਕੱਲ jalandhar ਦੇ ਵਿੱਚ ਇੱਕ ਬਹੁਤ ਜ਼ਿਆਦਾ ਭਿਆਨਕ ਜਿਹੜਾ ਤੂਫਾਨ ਜਿਹੜਾ ਆਇਆ ਸੀ, ਉਸ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ, ਜਾਨਾਂ ਵੀ ਗਈਆਂ jalandhar ਦੇ ਵਿੱਚ। ਹੁਣ ਇੱਕ jalandhar ਤੋਂ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਹੈ, ਗ੍ਰੀਨ ਪਾਰਕ jalandhar ਦੇ ਵਿੱਚ ਇਸ ਟਾਈਮ ਖੜੇ ਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਬਿਲਡਿੰਗ ਦੇ ਉੱਤੇ ਜਿਹੜੀ ਨਜਾਇਜ਼ ਉਸਾਰੀ ਜਿਹੜੇ ਆਰੋਪ ਲਗਾ ਰਹੇ ਆ। ਜਿਹੜੀ ਬਿਲਡਿੰਗ ਜਿਹੜੀ ਉੱਪਰ ਬਣ ਰਹੀ ਸੀ, ਉਹ ਜਿਹੜੀ ਪੂਰੀ ਛੱਤ ਦੇ ਉੱਤੇ ਜਿਹੜੀ ਡਿੱਗ ਕੇ ਜਿਹੜੀ ਉੱਤੇ ਸਾਰਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ। ਤੇ ਲਗਾਤਾਰ ਜਿਹੜਾ ਕੱਲ ਤੂਫਾਨ ਦੀ ਵਜ੍ਹਾ ਨਾਲ ਕਾਫੀ ਜਿਹੜਾ ਨੁਕਸਾਨ ਹੋਇਆ ਤੇ ਦੁਕਾਨਦਾਰ ਉਹਨਾਂ ਨਾਲ ਗੱਲਬਾਤ ਕਰਦੇ ਜਿਨ੍ਹਾਂ ਦੀ ਦੁਕਾਨ ਆ, ਕੀ ਹੈ ਕੀ ਮਾਜਰਾ, ਕਿੰਨੇ ਵਜੇ ਦੀ ਘਟਨਾ? ਹਾਂਜੀ, ਨਮਸਕਾਰ ਸਰ, ਕੀ ਨਾਮ ਜੀ ਆਪਣਾ?
ਨਮਸਕਾਰ ਜੀ। ਮੇਰਾ ਸਰ ਨਾਮ ਕਮਲ ਸੇਤੀਆ।
ਸੀ ਮਾਮਲਾ ਕੀ ਹੈ ਸਾਰਾ?
ਮਾਮਲਾ ਸਰ ਇਹ ਹੈ ਕਿ ਮੈਂ ਬਾਹਰ ਸੀਗਾ ਕੱਲ, ਤੇ ਚੌਥੀ ਮੰਜ਼ਿਲਾ ਬਿਲਡਿੰਗ ਬਣ ਰਹੀ ਹੈ ਇਹਨਾਂ ਦੀ ਉੱਪਰ ਨਾਲ ਵਾਲੇ ਗੁਆਂਢੀਆਂ ਦੀ, ਉਹਨਾਂ ਦੀ ਬਿਲਡਿੰਗ ਚੌਥੀ ਥੱਲੇ ਆ ਕੇ ਡਿੱਗੀ ਹੈ ਦੁਕਾਨਾਂ ਦੇ ਉੱਪਰ, ਦੁਕਾਨਾਂ ਕ੍ਰੈਸ਼ ਹੋ ਗਈਆਂ ਸਾਰੀਆਂ।
ਜੀ। ਜੀ। ਜੀ।
ਤੇ ਬਾਹਰ ਵੀ ਬੰਦਾ ਜਾਂਦਾ ਆਉਂਦਾ ਤੇ ਉਹ ਮਾਲੀ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ, ਬੰਦੇ ਮਰ ਵੀ ਸਕਦੇ ਸੀ। ਕੋਈ ਕੋਈ ਗੱਡੀਆਂ ਆ ਰਹੀਆਂ ਜਾ ਰਹੀਆਂ ਸੀ ਤੇ ਗੱਡੀਆਂ ਦੇ ਵੀ ਪੈ ਸਕਦੇ ਸੀ ਉੱਪਰ ਇੱਟਾਂ।
ਤੇ ਕਿਹਾ ਜਾ ਰਿਹਾ ਕਿ ਇਹ ਜਿਹੜੀ ਬਿਲਡਿੰਗ ਆ ਇਲੀਗਲ ਤਰੀਕੇ ਦੇ ਨਾਲ ਉੱਪਰ ਬਣਾ ਰਹੇ ਆ।
ਹਾਂਜੀ, ਅਨਲੀਗਲ ਤਰੀਕੇ ਨਾਲ ਬਣ ਰਹੀ ਹੈ ਬਿਲਡਿੰਗ ਉੱਪਰ, ਨਾ ਕੋਈ ਕਾਗਜ਼ ਪੱਤਰ ਹੈ ਨਾ ਕੋਈ ਬਿਲਡਿੰਗ ਦਾ।
ਜੀ। ਤੇ ਕਿੰਨੇ ਕੁ ਵਜੇ ਦੀ ਘਟਨਾ ਵਾ ਇਹ ਸਾਰੀ?
ਇਹ ਸਰ ਅੱਠ ਵਜੇ ਦੀ ਘਟਨਾ ਹੈ।
ਜੀ। ਤੇ ਕਿੰਨਾ ਕੁ ਨੁਕਸਾਨ ਜਿਹੜਾ ਵਾ ਇਹ ਉੱਪਰੋਂ?
ਨੁਕਸਾਨ ਸਰ ਆਪਣੀ ਸ਼ੋਪ ਤੱਕ ਇੱਟਾਂ ਡਿੱਗੀਆਂ ਉੱਪਰ ਆ ਕੇ ਇਹਨਾਂ ਦੀਆਂ, ਉੱਪਰ ਬਾਹਰ ਵੀ ਇੱਟਾਂ ਡਿੱਗੀਆਂ ਤੇ ਉੱਪਰ ਸ਼ੋਪ ਤੇ ਵੀ ਇੱਟਾਂ ਡਿੱਗੀਆਂ ਆ ਕੇ, ਤੇ ਕੋਈ ਗੱਡੀਆਂ ਲੱਗਦੀਆਂ ਤੇ ਗੱਡੀਆਂ ਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ।
ਜੀ।
ਇੱਕ ਬਹੁਤ ਵੱਡਾ ਨੁਕਸਾਨ ਹੋਣ ਤੋਂ ਬਚਿਆ, ਬਹੁਤ ਵੱਡਾ ਮਤਲਬ ਕਿ ਇੱਕ ਬੰਦੇ ਦੀ ਡੈਥ ਹੋਣ ਤੋਂ ਬਚੀ ਹੈ, ਜਿਹੜੇ ਇੱਥੇ ਜਾਂਦੇ ਲੰਘਦੇ ਆਉਂਦੇ ਜਾਂਦੇ ਆ, ਕਿਤੇ ਵੀ ਵਾਰ ਪੈ ਸਕਦਾ ਸੀ ਇਹ।
ਜੇ ਮੀਂਹ ਨਾ ਆਉਂਦਾ ਤਾਂ ਹਨੇਰੀ।
ਤੇ ਕੰਪਲੇਂਟ ਵਗੈਰਾ ਵੀ ਤੁਸੀਂ ਕੀਤੀ ਥਾਣੇ?
ਹਾਂਜੀ, ਐਫ ਆਰ ਆਈ ਕੀਤੀ ਥਾਣੇ ਦੇ ਵਿੱਚ ਰਾਤੀ।
ਇਹ ਲਗਾਤਾਰ jalandhar ਦੇ ਵਿੱਚ ਇਲੀਗਲ ਬਿਲਡਿੰਗਾਂ ਦੀ ਜਿਹੜੀ ਉਸਾਰੀ ਹੁੰਦੀ ਹੈ, ਕੀ ਕਹਿਣਾ ਚਾਹੁੰਦੇ ਮੇਅਰ ਸਾਹਿਬ ਨੂੰ, ਕੀ ਅਪੀਲ ਕਰਨਾ ਚਾਹੁੰਦੇ?
ਮੇਅਰ ਸਾਹਿਬ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਜਿਹੜੀਆਂ ਅਨਲੀਗਲ ਬਿਲਡਿੰਗਾਂ ਬਣੀਆਂ ਬਣ ਰਹੀਆਂ ਇਹਨਾਂ ਨੂੰ ਸੀਲ ਕੀਤਾ ਜਾਵੇ।
ਜੀ। ਤੇ ਅੱਗੇ ਅਗਰ ਜੇ ਕਾਰਵਾਈ ਨਹੀਂ ਹੁੰਦੀ ਤਾਂ ਕੀ?
ਇਹਨਾਂ ਨਾਲ ਜਾ- ਇਹਨਾਂ ਨਾਲ ਜਾਨੀ ਮਾਲੀ ਨੁਕਸਾਨ ਹੋ ਸਕਦਾ ਬਹੁਤ ਵੱਡਾ ਸ਼ਹਿਰ ਦੇ ਵਿੱਚ।
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਵਾ ਕੱਲ jalandhar ਦੇ ਵਿੱਚ ਤੂਫਾਨ ਜਿਹੜਾ ਆਇਆ ਸੀ, ਕਿਸ ਤਰ੍ਹਾਂ ਜਿਹੜਾ ਨੁਕਸਾਨ ਹੋਇਆ। ਦੁਕਾਨਦਾਰ ਦਾ ਇਹੀ ਦੋਸ਼ ਲਗਾਇਆ ਕਿ ਇਲੀਗਲ ਤਰੀਕੇ ਦੇ ਨਾਲ ਜਿਹੜਾ ਉੱਪਰ ਉਸਾਰੀ ਕੀਤੀ ਜਾ ਰਹੀ ਸੀ। ਹੁਣ ਦਿਖਾ ਦਿੰਦੇ ਤੁਹਾਨੂੰ ਉੱਪਰ ਸ਼ਾਇਦ ਚੌਥੀ ਬਿਲਡਿੰਗ ਜਿਹੜੀ ਉੱਪਰ ਬਣ ਰਹੀ ਸੀ। ਹੁਣ ਸਾਨੂੰ ਕਹਿ ਨਹੀਂ ਸਕਦੇ ਕਿ ਇਲੀਗਲ ਤਰੀਕੇ ਦੇ ਨਾਲ ਕੋਈ ਵੀ ਜਿਹੜਾ ਨਕਸ਼ਾ ਜਿਹੜਾ ਪਾਸ ਹੋਇਆ ਜਾਂ ਨਹੀਂ ਹੋਇਆ। ਇਹ ਜਿਹੜੀ ਤੁਸੀਂ ਦੁਕਾਨ ਦੇਖ ਰਹੇ ਹੋ, ਇਸ ਤੇ ਜਿਹੜੀ ਹੈ ਇਹਦੇ ਜਿਹੜੇ ਬਨੇਰੇ ਆ ਕੇ ਡਿੱਗੇ, ਉਹਨਾਂ ਦਾ ਅੰਦਰ ਦੁਕਾਨ ਦਾ ਕਾਫੀ ਜਿਹੜਾ ਨੁਕਸਾਨ ਜਿਹੜਾ ਉਹ ਹੋ ਚੁੱਕਾ ਵਾ। ਤੇ ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਤੁਹਾਨੂੰ ਜੋ ਵੀ ਮੁਆਵਜ਼ਾ ਵਾ ਅਸੀਂ ਦੇ ਦੇਵਾਂਗੇ।
ਸਰ ਮੁਆਵਜ਼ੇ ਦੀ ਗੱਲ ਵੱਖਰੀ ਹੈ, ਚਲੋ ਮੁਆਵਜ਼ਾ ਦੇ ਦੇਣਗੇ, ਕੱਲ੍ਹ ਨੂੰ ਕੋਈ ਬੰਦਾ ਮਰ ਜਾਂਦਾ, ਕੋਈ ਸਾਡੇ ਬੰਦੇ ਛੱਤ ਤੇ ਸੌਂਦੇ ਆ, ਕੋਈ ਉਹਨਾਂ ਉੱਤੇ ਆ ਕੇ ਬਿਲਡਿੰਗ ਡਿੱਗ ਪੈਂਦੀ, ਮਰ ਜਾਂਦੇ ਬੰਦੇ ਸਾਡੇ।
ਸਾਡੇ ਵਰਕਰ ਸਾਡੇ ਵਰਕਰ ਦੁਕਾਨ ਤੇ ਸੌਂਦੇ ਉੱਪਰ। ਸਾਡੀ ਦੁਕਾਨ ਨਵੀਂ ਬਣੀ ਹੈ, ਅਸੀਂ ਪਹਿਲੀ ਮੰਜ਼ਿਲ ਬਣਾਈ ਹੈ, ਅਸੀਂ ਚਾਰ ਮੰਜ਼ਿਲਾਂ ਨਹੀਂ ਬਣਵਾਈਆਂ ਕਿਉਂਕਿ ਪਾਸ ਹੀ ਨਹੀਂ ਹੈ।
ਜੀ।
ਜੇ ਪਾਸ ਹੁੰਦੀ ਤੇ ਅਸੀਂ ਵੀ ਬਣਵਾ ਸਕਦੇ, ਸਾਡੇ ਕੋਲ ਪੈਸੇ ਨਹੀਂ। ਪਰ ਗੱਲ ਇਹ ਹੈ ਕਿ ਜਿਹੜੀ ਇਲੀਗਲ ਚੀਜ਼ ਹੈ ਉਹ ਇਲੀਗਲ ਹੀ ਰਹਿਣੀ ਹੈ।
ਜੀ।
ਜੇ ਪੇਪਰ ਹੋਣਗੇ ਤੇ ਸ਼ੋਅ ਕਰ ਦੇਣ।
ਸ਼ਹਿਰ ਸ਼ਹਿਰ ਦੇ ਵਿੱਚ ਜਾਨ ਮਾਲੀ ਨੁਕਸਾਨ ਹੋ ਸਕਦਾ ਬਹੁਤ ਵੱਡਾ ਇਦਾਂ ਇਲੀਗਲ ਬਿਲਡਿੰਗਾਂ ਦੇ ਨਾਲ।
ਮੇਰੇ ਕੋਲ
ਜਿਵੇਂ ਕਿ ਸਭ ਨੂੰ ਪਤਾ ਵਾ ਕਿ ਇੱਕ ਗ੍ਰੀਨ ਪਾਰਕ ਦੇ ਕੋਲ ਜਿਹੜਾ ਇੱਕ ਮੈਟਰ ਆਇਆ ਸੀ, ਨੁਕਸਾਨ ਜਿਹੜਾ ਹੋਇਆ, ਦੂਸਰੇ ਪੱਖ ਦੀ ਵੀ ਆਪਾਂ ਗੱਲ ਸੁਣਦੇ ਆ ਕਿ ਕੀ ਹੈ ਕੀ ਮਾਜਰਾ। ਨਮਸਕਾਰ ਜੀ।
ਨਮਸਕਾਰ ਭਾਜੀ।
ਸਰ, ਹੈ ਕੀ ਮਾਜਰਾ, ਜਿਹੜੇ ਐਲੀਗੇਸ਼ਨ ਲੱਗ ਰਹੇ ਆ ਤੁਹਾਡੇ ਉੱਤੇ ਕਿ ਮਕਾਨ ਤੁਸੀਂ ਇਲੀਗਲ ਤਰੀਕੇ ਦੇ ਨਾਲ ਬਣਾ ਰਹੇ ਹੋ, ਉਹ ਛੱਤ ਦੇ ਉੱਤੇ ਜਾ ਕੇ ਦੇਖਿਆ, ਕੀ ਕਹਿਣਾ ਚਾਹੁੰਦੇ?
ਭਾਜੀ ਅ, ਕੁਛ ਨਹੀਂ ਭਾਜੀ, ਇਦਾਂ ਦੀ ਕੋਈ ਗੱਲਬਾਤ ਨਹੀਂ, ਕੋਈ ਇਲੀਗਲ ਵਾਲੀ ਗੱਲ ਨਹੀਂ ਹੈ। ਬਿਲਡਿੰਗ ਬਹੁਤ ਪੁਰਾਣੀ ਹੈ ਤੇ ਗੱਲ ਇਹ ਹੈ ਕਿ ਅ, ਇਹ ਸਿਰਫ ਰੈਨੋਵੇਸ਼ਨ ਹੋ ਰਹੀ ਆ, ਅੰਦਰ ਟਾਈਲਾਂ ਟੂਲਾਂ ਲੱਗ ਰਹੀਆਂ ਵਾ, ਠੀਕ ਆ। ਤੇ ਕੰਮ ਤੁਸੀਂ ਦੇਖ ਲਓ, ਸਾਰਾ ਫਿਟਿੰਗ ਫਿਟਿੰਗ ਪਹਿਲਾਂ ਹੀ ਜੋ ਜੋ ਵਿੱਚ ਹੈਗੀ ਪਹਿਲਾਂ ਹੀ ਲੱਗੀ ਹੋਈ ਹੈ, ਠੀਕ ਆ।
ਜੀ।
ਬਾਕੀ ਦੂਜੀ ਗੱਲ ਇਹ ਹੈ ਕਿ ਇਹ ਮੇਰਾ ਹੈਗਾ ਚਾਚਾ, ਇਹ ਸਾਡੇ ਤੋਂ ਸ਼ੁਰੂ ਤੋਂ ਲਾਗਤਬਾਜੀ ਆ ਇਹਨਾਂ ਦੀ, ਠੀਕ ਆ।
ਜੀ।
ਇਹਨਾਂ ਮੇ ਇਹਨਾਂ ਨੇ ਮੇਰੀ ਦਾਦੀ ਦੀ ਝੂਠੀ ਵਸੀਅਤ ਬਣਵਾ ਕੇ, ਝੂਠੇ ਸਾਈਨ ਬਣਵਾ ਕੇ ਉਹ ਇਹਨਾਂ ਨੇ ਦੁਕਾਨ ਰਜਿਸਟਰੀ ਕਰਵਾਈ ਹੋਈ ਹੈ।
ਹੂੰ।
ਉਹ ਸਾਨੂੰ ਨਹੀਂ, ਇੱਕ ਮਿੰਟ, ਉਹ ਵੀ ਪਤਾ, ਸਾਰੀ ਗੱਲ ਦੱਸਣ ਦੋ ਨਾ ਸ਼ੁਰੂ ਤੋਂ ਜੋ ਵੀ ਗੱਲਬਾਤ ਆ। ਫਿਰ ਉਹ ਫਿਰ ਇਹਨਾਂ ਦਾ ਸਾਡਾ ਕੇਸ ਵੀ ਚੱਲਿਆ ਸੀ ਦੁਕਾਨ ਦਾ, ਠੀਕ ਆ। ਫਿਰ ਦੂਜੀ ਗੱਲ ਇਹ ਹੈ ਕਿ ਉਸ ਤੋਂ ਬਾਅਦ ਇਹਨਾਂ ਦੀ ਮੇਰੀ ਇੰਨੀ ਲਾਗਤ ਬਾਜ ਆ, ਇਹਨਾਂ ਨੇ ਮੈਨੂੰ ਕਈ ਵਾਰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ। ਮੈਂ ਲੰਘਦਾ ਸੀ ਤਾਂ ਮੈਨੂੰ ਲੰਘੇ ਮੈਨੂੰ ਜਾਂਦੇ ਮੇਰਾ ਮੇ- ਮੇਰੀ ਮੰਮੀ ਨੂੰ ਤੇ ਮੇਰੇ ਮੈਨੂੰ ਜ- ਸਾਨੂੰ ਕਹਿੰਦੇ ਸੀ ਤੁਹਾਨੂੰ ਤੁਹਾਡੇ ਨਾਲ ਐਦਾਂ ਕਰਵਾ ਦੇਣਾ, ਤੁਹਾਡੇ ਨਾਲ ਉੱਦਾਂ ਕਰਵਾ। ਉਸ ਦਿਨ ਤੋਂ ਬਾਅਦ ਇਹਨਾਂ ਨੇ ਇਹ ਦੁਕਾਨ ਵੇਚ ਦਿੱਤੀ ਹੈ। ਇਹ ਦੁਕਾਨ ਕਿਸੇ ਹੋਰ ਬੰਦੇ ਦੇ ਹੱਥ ਹੈ, ਕਬਜ਼ਾ ਕੋਈ ਹੋਰ ਲੈ ਚੁੱਕਾ, ਰਜਿਸਟਰੀ ਉਹਦੇ ਨਾਮ ਹੋ ਚੁੱਕੀ ਆ। ਉਹ ਬੰਦਾ ਇੱਥੇ ਆ ਨਹੀਂ ਰਿਹਾ, ਪਤਾ ਨਹੀਂ ਸਾਨੂੰ ਨਹੀਂ ਪਤਾ, ਕੋਈ ਉਹਨਾਂ ਦੀ ਆਪਸ ਵਿੱਚ ਕੋਈ ਘਰ ਦਾ ਫੈਮਿਲੀ ਮੈਟਰ ਹੋਊਗਾ ਜੇ ਕੋਈ ਅਗਲਾ ਨਹੀਂ ਆਉਂਦਾ ਹੋਊਗਾ, ਠੀਕ ਆ। ਉਹ ਬੰਦੇ ਨਾਲ ਮੇਰੀ ਸਵੇਰੇ ਕੱਲ ਰਾਤੀ ਵੀ ਗੱਲ ਹੋਈ ਆ ਕਿ ਭਾਜੀ ਸਾਡੇ ਨਾਲ ਤੁਹਾਡੀ ਕੋਈ ਗੱਲਬਾਤ ਨਹੀਂ ਆ, ਜੇ ਸਾਡੀ ਕੋਈ ਟੀਨਾ ਟੂਨਾ ਤੁਹਾਡੀਆਂ ਟੁੱਟੀਆਂ ਵਾ, ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਜੇ ਕੋਈ ਤੁਹਾਡੀਆਂ ਟੀਨਾਂ ਟੁੱਟੀਆਂ ਵਾ ਤੇ ਅਸੀਂ, ਉਹਨਾਂ ਨੇ ਮੈਨੂੰ ਕਿਹਾ ਕੋਈ ਗੱਲ ਨਹੀਂ, ਜੋ ਵੀ ਹੈਗਾ ਅਸੀਂ ਬਹਿ ਕੇ ਘਰ ਅੰਦਰ ਬਹਿ ਕੇ ਅਸੀਂ ਸੈਟਲਮੈਂਟ ਕਰ ਲਾਂਗੇ। ਮਤਲਬ ਜੋ ਵੀ ਨੁਕਸਾਨ ਹੋਇਆ, ਜੇ ਟੀਨਾਂ ਟੁੱਟੀਆਂ, ਜੋ ਜਿੰਨੇ ਵੀ ਦੋ ਚਾਰ ਹਜ਼ਾਰ ਦਾ ਜਿੰਨਾ ਵੀ ਨੁਕਸਾਨ ਹੋਇਆ ਅਸੀਂ ਕਰ ਲਾਂਗੇ ਅੰਦਰ।
ਬਈ ਐਲੀਗੇਸ਼ਨ ਲੱਗ ਰਿਹਾ ਕਿ ਨਜਾਇਜ਼ ਜਿਹੜੀ ਉਸਾਰੀ ਕੀਤੀ ਜਾ ਰਹੀ ਹੈ।
ਨਹੀਂ ਨਹੀਂ, ਸ਼ਾਇਦ ਇਦਾਂ ਦਾ ਕੋਈ ਗੱਲਬਾਤ ਨਹੀਂ ਹੈਗੀ। ਇਹ ਸਾਰੇ ਸਾਡੇ ਆਹ, ਮੈਂ ਮਿੰਟੂ ਭਾਈ, ਸਾਰੇ ਮੈਡੀਕਲ, ਸਾਰੀ ਦੁਕਾਨਾਂ ਇੱਦਾਂ ਹੀ ਬਣੀਆਂ ਹੋਈਆਂ ਸੀ।
ਜੀ।
ਦੇਖੋ ਸ਼ੁਰੂ ਤੋਂ ਅਹ ਸਭ ਕੁਝ ਹੈਗਾ ਜੀ ਇਹਨਾਂ ਕੋ।
ਨਹੀਂ, ਇਦਾਂ ਮਤਲਬ ਕਿ ਨਕਸ਼ੇ ਵਗੈਰਾ ਪਾਸ ਹੈ ਨਾ ਸਾਰਿਆਂ ਦੇ?
ਦੇਖੋ ਉਹਨਾਂ ਦੀ ਵੀ ਤਾਂ ਦੁਕਾਨ ਹੈਗੀ, ਉਹ ਵੀ ਤਾਂ ਇਦਾਂ ਇਹ ਵੀ ਠੀਕ ਆ ਨਾ, ਇਹਨਾਂ ਨੇ ਵੀ ਹੁਣੇ ਰੈਨੋਵੇਟ ਕਰਾਈ ਹੈ।
ਜੀ। ਤੇ ਐਲੀਗੇਸ਼ਨ ਇਹੀ ਲੱਗ ਰਿਹਾ ਕਿ ਤੁਸੀਂ ਜਿਹੜੀ ਉੱਪਰ ਨਜਾਇਜ਼ ਉਸਾਰੀ ਲੈਂਟਰ ਵਗੈਰਾ ਪਾਇਆ ਜਾ ਰਿਹਾ ਸੀ ਉੱਪਰ।
ਇਹ ਕੁਐਸਚਨ ਇਹ ਕੁਐਸਚਨ ਮੈਂ ਕਹਿੰਦਾ ਨਹੀਂ, ਕੁਛ ਨਹੀਂ ਜੀ, ਲੈ- ਲੈਂਟਰ ਨਹੀਂ ਉੱਪਰ ਉਹ ਮੌਂਟੀ ਹੈਗੀ ਜੀ, ਮੌਂਟੀ ਦਾ ਤਾਂ ਕੋਈ ਵੀ ਪਾ ਸਕਦਾ, ਮੌਂਟੀ ਤਾਂ ਸਾਰਿਆਂ ਨੇ ਪਾਈਆਂ ਜੀ, ਕੋਈ ਵੀ ਪਾ ਸਕਦਾ ਮੌਂਟੀ, ਕੋਈ ਟੀਨਾਂ ਦੀ ਪਾਉਂਦਾ, ਕੋਈ ਇੱਟਾਂ ਦੀ ਪਾ ਲੈਂਦਾ।
ਸਾਰਿਆਂ ਨੇ ਪਾਈਆਂ ਹੋਈਆਂ।
ਜੇ ਬੰਦਾ, ਇਹ ਵੀ ਗੱਲ ਹੈ ਕਿ ਜੇ ਬੰਦਾ ਮੌਂਟੀ ਨਾ ਪਾਵੇ ਤਾਂ ਸਾਰਾ ਪਾਣੀ ਬੰਦੇ ਦੇ ਅੰਦਰ ਡਿੱਗੇ, ਉਹਦਾ ਜ਼ਿੰਮੇਵਾਰ ਇਹ ਜ਼ਿੰਮ- ਇਹ ਸਾਡੀ ਛੱਤ ਦੇ ਉੱਤੇ ਆ ਕੇ ਖੜੇ ਹੋ ਜਾਣਗੇ। ਜੇ ਅਸੀਂ ਮੌਂਟੀ ਨਾ ਪਾਈਏ, ਇਹ ਸਾਡੀ ਛੱਤ ਦੇ ਉੱਤੇ ਮੀਂਹ ਮੀਂਹ ਬਚਾ ਲੈਣਗੇ ਸਾਡੀ ਛੱਤ ਦਾ, ਸਾਡੇ ਅੰਦਰ ਆਂਦਾ ਸਾਰਾ ਪਾਣੀ।
ਹੁਣ ਤੁਹਾਡੇ ਵੱਲੋਂ ਇਹ ਕਹਿ ਰਿਹਾ ਜਾ ਰਿਹਾ ਵਾ ਕਿ ਜਿੰਨਾ ਵੀ ਨੁਕਸਾਨ ਹੋਇਆ ਅਸੀਂ ਭਰਨ ਨੂੰ ਤਿਆਰ।
ਹਾਂ, ਜਿਹੜਾ ਵੀ ਜ- ਜਿਸ ਬੰਦੇ ਦੀ ਦੁਕਾਨ ਆ ਉਹ ਬੰਦਾ ਇੱਥੇ ਆ ਜਾਵੇ ਸਾਡੇ ਨਾਲ। ਉਹ ਤਾਂ ਮੈਨੂੰ ਕਹਿੰਦਾ ਪਿਆ ਫੋਨ ਤੇ, ਉਹ ਪਤਾ ਨਹੀਂ ਉਹਨਾਂ ਦਾ ਕੋਈ ਆਪ ਆਪਸੀ ਫੈਮਿਲੀ ਮੈਟਰ ਹੋਊਗਾ ਜਿਹੜਾ ਬੰਦਾ ਨਹੀਂ ਆ ਰਿਹਾ ਇੱਥੇ।
ਉਹਨਾਂ ਦਾ ਕੋਈ ਕੋਈ ਗੱਲਬਾਤ ਹੋ ਗਈ, ਕੋਈ ਪ੍ਰੋਬਲਮ ਅਗਲੇ ਦੇ ਘਰ ਬੰਦੇ ਦੇ ਹੋਊਗੀ।
ਮੈਂ ਸਵੇਰੇ ਇਹਨਾਂ ਦੇ ਅੰਦਰ ਜਾ ਕੇ ਕਹਿ ਕੇ ਆਈ ਆਰਾਮ ਨਾਲ। ਮੈਂ ਇਹਨਾਂ ਦੀ ਦੁਕਾਨ ਦੇ ਅੰਦਰ ਗਈ ਆ, ਮੈਂ ਇਹਨਾਂ ਨੂੰ ਆਪਣੇ ਦੇਵਰ ਨੂੰ ਕਹਿ ਕੇ ਆਈ ਆ ਜਾ ਕੇ ਵੀ ਛੋਟੇ ਆ ਸਾਡੇ ਤੋਂ, ਮੈਂ ਆਰਾਮ ਨਾਲ ਕਹਿ ਕੇ ਆਈ ਆ ਵੀ ਜੋ ਵੀ ਨੁਕਸਾਨ ਹੋਇਆ ਅਸੀਂ ਕਰਾ ਦਾਂਗੇ, ਕੁਦਰਤ ਦੀ ਦੇਣ ਆ।
ਮੇਰੇ ਤੇ ਮੇਰੇ ਮੰਮੀ
ਰਾਤੀ ਬਹੁਤ ਨੁਕਸਾਨ ਹੋਏ।
ਕੱਲ ਤੁਹਾਨੂੰ ਪਤਾ ਤੁਹਾਨੂੰ ਪ-
ਅਸੀਂ ਮਿਸਤਰੀ ਸਾਡੇ ਉੱਪਰੋਂ ਆ ਕੇ ਇਹਨਾਂ ਨੂੰ ਕਹਿ ਕੇ ਆਏ, ਪਿੱਛੇ ਹੋ ਜਾਓ, ਦੋ ਤਿੰਨ ਇੱਟਾਂ ਡਿੱਗੀਆਂ ਹੋਈਆਂ ਤੇ ਪਰੇ ਹੋ ਜਾਓ। ਕੋਈ ਨੁਕਸਾਨ ਨਹੀਂ ਹੋਇਆ ਕਿਸੇ ਦਾ।
ਦੂਜੀ ਗੱਲ ਇਹ ਹੈ ਕਿ ਕੱਲ ਤੁਹਾਨੂੰ ਪਤਾ ਪੂਰੇ ਸ਼ਹਿਰ ਦੇ ਵਿੱਚ ਆਂਧੀ ਤੂਫਾਨ ਕਿੰਨੀ, ਸੱਤਰ ਅੱਸੀ ਕਿਲੋਮੀਟਰ ਦੀ ਸਪੀਡ ਨਾਲ ਕੱਲ ਤੂਫਾਨ ਆਇਆ। ਇਹ ਤੁਸੀਂ ਵੀ ਜਾਣਦੇ ਹੋ, ਆਪਾਂ ਵੀ ਜਾਣਦੇ, ਸਾਰਾ ਸ਼ਹਿਰ ਜਾਣਦਾ। ਪੂਰੇ ਸ਼ਹਿਰ ਦੇ ਵਿੱਚ ਮਤਲਬ ਅਫੜਾ ਤਫੜੀ ਮਚੀ ਹੋਈ ਹੈ।
ਕੋਈ ਏਦਾਂ ਦੀ ਵੱਡੀ ਇਸ਼ੂ ਵਾਲੀ ਗੱਲ ਹੀ ਨਹੀਂ ਹੈ।
ਕੋਈ ਏਦਾਂ ਦੀ ਕੋਈ ਇਸ਼ੂ ਦੀ ਗੱਲ ਨਹੀਂ, ਜੋ ਵੀ ਆ ਜਾਨੀ ਨੁਕਸਾਨ ਚਲੋ ਰੱਬ ਕਰਕੇ ਨਹੀਂ ਹੋਇਆ ਕੋਈ ਵੀ। ਅਸੀਂ ਮੈਂ ਆਪ ਥੱਲੇ ਆ ਕੇ ਖੜ ਗਿਆ ਸੀ ਇੱਥੇ ਆ ਕੇ ਕਿ ਮੈਂ ਪੂਰੀ ਇੱਕ ਮਿੰਟ, ਪੂਰੀ ਟ੍ਰੈਫਿਕ ਜਿਹੜੀ ਆ ਮੈਂ ਆਪ ਲੰਘਾਈ ਇੱਥੋਂ ਖੜੇ ਹੋ।
ਲਗਾ
ਟ੍ਰੈਫਿਕ ਤਾਂ ਚਲੋ ਕੋਈ ਨਹੀਂ, ਮੀਂਹ ਦੇ ਵਿੱਚ ਕੋਈ ਆਂਦਾ ਜਾਂਦਾ ਕੋਈ ਬੰਦਾ ਨਹੀਂ ਸੀਗਾ ਇੱਥੇ।
ਜਿਵੇਂ ਕਿ ਸਭ ਨੂੰ ਪਤਾ ਵਾ, jalandhar ਦੇ ਵਿੱਚ ਕੱਲ ਬਹੁਤ ਜ਼ਿਆਦਾ ਤੂਫਾਨ ਆਇਆ ਸੀ, ਬਹੁਤ ਜ਼ਿਆਦਾ ਤੂਫਾਨ ਜਿਹੜਾ ਨੁਕਸਾਨ ਵੀ ਪਹੁੰਚਾਇਆ। ਉਸੇ ਨੂੰ ਲੈ ਕੇ ਗ੍ਰੀਨ ਪਾਰਕ ਦੇ ਵਿੱਚ ਵੀ ਇੱਕ ਜਿਹੜਾ ਬਿਲਡਿੰਗ ਬਣਾਈ ਜਾ ਰਹੀ ਸੀ, ਉਸ ਤੋਂ ਜਿਹੜੀਆਂ ਲੈਂਟਰ ਕਿਹਾ ਜਾ ਰਿਹਾ ਵਾ, ਇੱਟਾਂ ਕਹੀ ਜਾ ਰਹੀਆਂ, ਉਸ ਦੇ ਉੱਤੇ ਜਿਹੜਾ ਨੁਕਸਾਨ ਹੋਇਆ ਸੀ। ਤੇ ਦੂਸਰੇ ਪੱਖ ਵੱਲੋਂ ਵੀ ਇਹੀ ਕਹਿ ਰਿਹਾ ਜਾ ਰਿਹਾ ਕਿ ਜੋ ਵੀ ਤੁਹਾਡਾ ਨੁਕਸਾਨ ਹੋਇਆ ਅਸੀਂ ਭਰ ਦੇਵਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੁਕਾਨ ਦੇ ਉੱਤੇ ਜਿਹੜੀਆਂ ਉੱਪਰੋਂ ਬਿਲਡਿੰਗ ਜਿਹੜੀ ਬਣਾਈ ਜਾ ਰਹੀ ਸੀ ਤੇ ਉਸ ਦੇ ਉੱਤੇ ਪੂਰਾ ਉਹਨਾਂ ਦੇ ਸ਼ਟਰ ਵਗੈਰਾ ਵੀ ਟੁੱਟ ਗਏ ਸਾਰਾ। ਤੁਸੀਂ ਦੇਖ ਸਕਦੇ ਹੋ ਜਿਹੜੀ ਬਿਲਡਿੰਗ ਬਣਾਈ ਜਾ ਰਹੀ ਸੀ ਉੱਪਰ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਜੇ ਜਿੱਦਾਂ ਤੁਹਾਨੂੰ ਪਤਾ ਤੂਫਾਨ ਕੱਲ ਰਾਤੀ ਕਿੰਨਾ ਆਇਆ, ਉਹਦੇ ਕਰਕੇ ਅਗਰ ਬਾਈ ਚਾਂਸ ਅਸੀਂ ਥੱਲੇ ਖੜੇ ਸੀ ਆਪਣੀ ਦੁਕਾਨ ਤੇ, ਜੇ ਮੇਰੇ ਉੱਤੇ ਕੋਈ ਇੱਟਾਂ ਡਿੱਗ ਜਾਂਦੀਆਂ ਆ ਕੇ, ਮੈਂ ਕਿਹਨੂੰ ਕਹਿਣਾ ਸੀ ਜਾ ਕੇ? ਮੈਂ ਤਾਂ ਨਹੀਂ ਕਿਸੇ ਨੂੰ ਕਹਿਣ ਜੋਗਾ ਸੀ। ਮੇਰੇ ਅਗਰ ਮੇਰੇ ਉੱਤੇ ਹੀ ਅਗਰ ਇੱਟਾਂ ਡਿੱਗ ਜਾਂਦੀਆਂ ਆ ਕੇ। ਔਰ ਦੂਜੀ ਗੱਲ ਵੀ ਇਹ ਹੈ ਕਿ ਜਿਹੜੀਆਂ ਦੁਕਾਨਾਂ ਸਾਰੀ ਮਾਰਕੀਟ ਹੈ, ਇਹ ਕਾਰਪੋਰੇਸ਼ਨ ਬਣਨ ਤੋਂ ਪਹਿਲਾਂ ਦੀਆਂ ਬਣੀਆਂ ਹੋਈਆਂ। ਬਾਹਰ ਰੋਡ ਤੇ ਜਿਹੜੀਆਂ ਦੁਕਾਨਾਂ, ਅੰਦਰ ਜਿਹੜੀਆਂ ਦੁਕਾਨਾਂ, ਇੱਥੋਂ ਲੈ ਕੇ ਉੱਥੋਂ ਤੱਕ ਸਾਰੀਆਂ ਦੁਕਾਨਾਂ ਜਿਹੜੀਆਂ ਇਹ ਕਾਰਪੋਰੇਸ਼ਨ ਬਣਨ ਤੋਂ ਪਹਿਲਾਂ ਦੀਆਂ ਦੁਕਾਨਾਂ।
ਪਰ ਜਿੱਦੀ ਦੁਕਾਨ ਹੈ, ਉਹਨੂੰ ਕੋਈ ਆਬਜੈਕਸ਼ਨ ਨਹੀਂ ਹੈ।
ਜਿਹਦੀ ਦੁਕਾਨ ਆ ਉਹਨੂੰ ਕੋਈ ਆਬਜੈਕਸ਼ਨ ਨਹੀਂ ਹੈ।
ਜਿਹਨੇ ਖਰੀਦੀ, ਉਹਦੇ ਨਾਲ ਫੋਨ ਤੇ ਮੈਂ ਵੀ ਹੁਣੇ ਗੱਲ ਕੀਤੀ ਹੈ ਤੇ ਉਹਨੇ ਕਿਹਾ ਜੀ ਮੈਨੂੰ ਕੋਈ ਆਬਜੈਕਸ਼ਨ ਨਹੀਂ।
ਉਹਦੇ ਨਾਲ ਫੋਨ ਤੇ ਮੈਂ- ਆ ਭਾਜੀ ਨੇ ਵੀ ਗੱਲ ਕੀਤੀ ਹੈ। ਹਾਂ, ਆ ਭਾਜੀ ਨੇ ਵੀ ਗੱਲ ਕੀਤੀ ਆ।
ਬਸ ਕਹਿੰਦਾ ਕੋਈ ਗੱਲ ਨਹੀਂ, ਕੋਈ ਨੁਕਸਾਨ ਹੋਇਆ ਸਾਰਿਆਂ ਨੂੰ ਹੋਇਆ ਤੇ ਉਹਦੇ 'ਚ ਕੋਈ ਦਿੱਕਤ ਨਹੀਂ।
ਇਹ ਇਕੱਲੇ ਬੰਦੇ ਮਾਰਕੀਟ ਦੇ ਵਿੱਚ ਖੜੇ ਆ, ਅਸੀਂ ਸਾਰੇ ਮਾਰਕੀਟ ਵਾਲੇ, ਸਾਰੇ ਮਾਰਕੀਟ।
ਅਗਰ ਇਹਨੂੰ ਘਰੇਲੂ ਲੜਾਈ ਨੂੰ ਤੁਸੀਂ ਇਦਾਂ ਕਰੋਗੇ ਤਾਂ ਘਰੇਲੂ ਲੜਾਈ ਹੈ ਇੱਕ ਤਰ੍ਹਾਂ, ਹੋਰ ਕੁਝ ਨਹੀਂ, ਕਿਸੇ ਪਾਸੇ ਕੋਈ ਐਲੀਗੇਸ਼ਨ ਨਹੀਂ ਕਿਸੇ, ਹੋਰ ਕੁਝ ਨਹੀਂ ਹੈ, ਕੋਈ ਉੱਦਾਂ ਦੀ ਗੱਲ ਨਹੀਂ ਹੈ।
ਹਾਂ, ਸਿਰਫ ਇੱਕ ਘਰੇਲੂ ਲੜਾਈ ਆ ਜੋ ਕਿ ਇਹ ਅਹ, ਜਿਹੜਾ ਇਹਨਾਂ ਨੇ ਇਹਨਾਂ ਨੇ ਮੈਟਰ ਜਿਹੜਾ ਬਾਹਰ ਖੋਲ।
ਬਾਜ਼ਾਰ ਇਕੱਠਾ ਸਾਰਾ, ਸਾਰੇ ਜਣੇ ਇੱਕ ਦੂਜੇ ਨਾਲ ਗੱਲਬਾਤ ਕਰਦੇ ਆ, ਸਭ ਕੁਝ ਕਰਦੇ ਆ, ਕੋਈ ਇਦਾਂ ਦੀ ਦਿੱਕਤ ਪਰੇਸ਼ਾਨੀ ਕਿਸੇ ਨੂੰ ਵੀ ਨਹੀਂ ਹੈ। ਬਸ ਬਸ
ਹਾਂਜੀ, ਇਹ ਇਕੱਲੇ ਆ ਮਾਰਕੀਟ ਦੇ ਵਿੱਚ, ਸਾਰੇ ਸਾਰੇ ਬਾਜ਼ਾਰ ਵਾਲੇ, ਸਾਰੇ ਬਾਜ਼ਾਰ ਵਾਲਿਆਂ ਨੂੰ ਪਤਾ ਹੈ।
ਹੋ ਗਿਆ।